ਇਸ ਮੌਕੇ ਦੀ ਸਭ ਤੋਂ ਵੱਡੀ ਤੇ ਚਿੰਤਾਜਨਕ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਦੇ ਜੇਠੂਵਾਲ ਤੋਂ, ਜਿੱਥੇ ਕਈ ਪਿੰਡਾਂ ਦੇ ਵਿੱਚ ਮਿਜ਼ਾਈਲਾਂ ਦੇ ਮਲਬੇ ਮਿਲਣ ਦੀ ਘਟਨਾ ਨੇ ਇਲਾਕੇ ਦੇ ਵਿੱਚ ਹੜਕੰਪ ਮਚਾ ਕੇ ਰੱਖ ਦਿੱਤਾ। ਪਿਛਲੇ ਕਈ ਦਿਨਾਂ ਤੋਂ ਕੱਥੂ ਨੰਗਲ ਦੇ ਜੇਠੂਵਾਲ ਪਿੰਡ ਵਿੱਚੋਂ ਮਿਜ਼ਾਈਲ ਦਾ ਮਲਬਾ ਮਿਲਿਆ ਸੀ ਤੇ ਹੁਣ ਉਸ ਤੋਂ ਬਾਅਦ ਜੰਡਿਆਲਾ ਦੇ ਮੱਖਣ ਹਨੇਰੀ, ਪੰਧੇਰ, ਕੰਬੋ, ਧੁੰਦਾਲਾ ਵਰਗੇ ਪਿੰਡਾਂ ਤੋਂ ਵੀ ਐਸੇ ਹੀ ਮਲਬੇ ਦੇ ਟੁਕੜੇ ਸਾਹਮਣੇ ਆ ਰਹੇ ਨੇ। ਸਵੇਰੇ ਜਦੋਂ ਲੋਕ ਖੇਤਾਂ ਵੱਲ ਕੰਮ ਕਰਨ ਨਿਕਲੇ ਤਾਂ ਉਹਨਾਂ ਨੇ ਇਹ ਮਲਬਾ ਉੱਥੇ ਦੇਖਿਆ ਤੇ ਉਹਨਾਂ ਨੇ ਤੁਰੰਤ ਹੀ ਪੁਲਿਸ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਮਾਲੂਮ ਹੋਇਆ ਕਿ ਇਹ ਕਿਸੇ ਮਿਜ਼ਾਈਲ ਜਾਂ ਫਿਰ ਰਾਕਟ ਦੇ ਹਿੱਸੇ ਹੋ ਸਕਦੇ ਨੇ। ਐਸਐਸਪੀ ਮਨਿੰਦਰ ਸਿੰਘ ਨੇ ਘਟਨਾ ਦੀ ਪੁਸ਼ਟੀ ਕਰਦਿਆਂ ਹੋਇਆਂ ਦੱਸਿਆ ਕਿ ਇਹਨਾਂ ਹਿੱਸਿਆਂ ਨੂੰ ਫੌਜੀ ਅਤੇ ਸੈਨਾ ਦੀ ਟੀਮ ਦੇ ਵੱਲੋਂ ਕਬਜ਼ੇ ਦੇ ਵਿੱਚ ਕਰ ਲਿਆ ਗਿਆ ਤੇ ਖਤਰਨਾਕ ਹਿੱਸਿਆਂ ਨੂੰ ਵੀ ਡਿਫਿਊਜ਼ ਕੀਤਾ ਜਾ ਚੁੱਕਿਆ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਪਿਛਲੇ ਦਿਨ ਪ੍ਰਸ਼ਾਸਨ ਦੇ ਵੱਲੋਂ ਇਲਾਕੇ ਵਿੱਚ ਬਲੈਕਆਊਟ ਕੀਤਾ ਗਿਆ ਸੀ ਤੇ ਰਾਤ ਭਰ ਇੰਟਰਨੈਟ ਤੇ ਧਮਾਕੇ ਦੀਆਂ ਅਫਵਾਹਾਂ ਚੱਲਦੀਆਂ ਰਹੀਆਂ, ਪਰ ਪ੍ਰਸ਼ਾਸਨ ਨੇ ਕਿਸੇ ਵੀ ਵਿਸਫੋਟ ਤੋਂ ਇਨਕਾਰ ਕੀਤਾ। ਹੁਣ ਸਵਾਲ ਇਹ ਉੱਠਦਾ ਹੈ ਕਿ ਜੇਕਰ ਇਹ ਹਿੱਸੇ ਹਵਾਈ ਹਮਲਿਆਂ ਜਾਂ ਫਿਰ ਸਰਹੱਦੀ ਹਲਚਲਾਂ ਨਾਲ ਜੁੜੇ ਨੇ ਤਾਂ ਕੀ ਅਗਲੇ ਦਿਨ ਵੀ ਹੋਰ ਪਿੰਡ ਵੀ ਖਤਰੇ ਵਿੱਚ ਆ ਸਕਦੇ ਨੇ? ਬੀਐਸਐਫ, ਆਰਮੀ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਜਾਰੀ ਹੈ, ਪਰ ਇਸ ਘਟਨਾ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਕਿਸੇ ਵੀ ਸ਼ੱਕੀ ਚੀਜ਼ ਦੀ ਸੂਚਨਾ ਤੁਰੰਤ ਨਜ਼ਦੀਕੀ ਪੁਲਿਸ ਸਟੇਸ਼ਨ ਨੂੰ ਦਿੱਤੀ ਜਾਵੇ।
मिसाइल का ही पोर्शन है। आर्मी वाले जो एक्सपर्ट हैं, उसने बताया है कि ये ਇਹ ਮਿਸਾਈਲ ਦਾ ਹਿੱਸਾ ਵਾ। ਆਰਮੀ ਵਾਲੇ ਜਿਹੜੇ ਐਕਸਪਰਟ ਆਏ ਸੀ, ਉਹਨਾਂ ਨੇ ਦੱਸਿਆ ਕਿ ਇਹ ਅ, ਇਹਨੂੰ ਹਵਾ 'ਚ ਹੀ ਨਸ਼ਟ ਕਰ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ ਜੇਠੂਵਾਲ ਤੇ ਇੱਥੇ ਗਿਰੇ ਆ ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਐਕਸਪਰਟ ਆ ਰਹੇ ਆਰਮੀ ਦੇ, ਉਹ ਇਹਨੂੰ ਡੀਫਿਊਜ਼ ਕਰਨਗੇ। ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ।
ਸਰ, ਇੱਕ ਜੇ- ਜੇਠੂਵਾਲ ਵੀ ਡਿੱਗੀ ਹੈ।
ਇਸ ਉਸੇ ਦਾ ਹੀ ਇਹ ਪੋਰਸ਼ਨ ਹੈ।
ਸਰ, ਜਿਹੜੇ ਕੱਲ ਪੰਜ ਧਮਾਕੇ ਜੇ ਹੋਏ ਸੀ, ਉਹਨਾਂ ਦਾ ਹੀ ਇਹ ਨਾਲ ਤਾਲੁਕਾਤ ਹੈ?
ਨਹੀਂ, ਇਹਦਾ ਕੋਈ ਤਅੱਲਕ ਨਹੀਂ ਹੈ। ਉਹ ਧਮਾਕੇ ਮੌਕ ਡਰਿਲ ਸੀਗੀ, ਉਹਨਾਂ ਨਾਲ ਇਹਦਾ ਕੋਈ ਤਅੱਲਕ ਨਹੀਂ ਹੈ। ਇਹ ਮਿਡ ਨਾਈਟ ਡਿੱਗੀ ਆ, ਇਹਨੂੰ ਉੱਥੇ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ ਹੀ।
ਕਿਹੜੇ ਪਿੰਡ 'ਚ ਡਿੱਗੇ ਸੀ?
ਜੇਠੂਵਾਲ ਤੇ ਮੱਖਣ ਮੰਡੀ 'ਚ।
तो बिल्कुल ये जो
ਸਰ, ਇਹ ਕਿੱਥੋਂ ਆਈ ਲੱਗਦੀ ਹੈ?
ਹਾਂਜੀ,
ਕਿੱਥੋਂ ਦੀ ਆਈ ਕਿੱਧਰ?
ਕੋਈ ਆਈ ਕਿੱਥੋਂ ਦੀ ਆਈ ਲੱਗਦੀ?
ਉਹ ਜੋ ਆਰਮੀ ਦੇ ਐਕਸਪਰਟ ਆ, ਉਹ ਤੇ ਇਹੀ ਦੱਸ ਰਿਹਾ ਕਿ pakistan ਤੋਂ ਹੀ ਆਈ ਹੈ।
ਮਤਲਬ ਕਹਿ ਸਕਦੇ ਸੀ ਤੇ pakistan ਨੇ ਹਮਲਾ ਕੋਈ?
ਇਹ ਸਰ ਮਿਡ ਨਾਈਟ ਦੇ ਵਿੱਚ ਹੀ ਧਮਾਕੇ ਹੋਏ ਪੰਜ, ਇੱਕ ਵਜੇ ਤੋਂ ਲੈ ਕੇ ਤੇ
ਨਹੀਂ, ਉਹ ਅ, ਅੰਮ੍ਰਿਤਸਰ ਦੇ ਵਿੱਚ ਸਵੇਰੇ ਸੀਨੀਅਰ ਅਫਸਰਾਂ ਨੇ ਡਿਸਕਲੋਜ਼ ਕਰਤਾ ਸੀ ਕਿ ਉਹ ਅ, ਉਹਦਾ ਮੌਕ ਡਰਿਲ ਦਾ ਹਿੱਸਾ ਸੀਗਾ। ਇਹ ਵੱਖਰੀ ਚੀਜ਼ ਹੈ।
ਇਹ ਅਲੱਗ ਤੋਂ ਧਮਾਕੇ ਹੋਏ ਹੋਣਗੇ ਇਹਦਾ ਮਤਲਬ।
ਨਹੀਂ, ਇਹਦਾ ਕੋਈ ਧਮਾਕਾ ਨਹੀਂ ਹੋਇਆ, ਇਹਨੂੰ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ ਹੀ, ਧਮਾਕਾ ਹੋਣ ਤੋਂ ਪਹਿਲਾਂ ਹੀ। ਯੈਸ।
ਕੋਈ ਨੁਕਸਾਨ ਤੇ ਨਹੀਂ?
ਨਹੀਂ, ਕੋਈ ਕੈਜੂਅਲਟੀ ਕੋਈ ਕੁਛ ਨਹੀਂ ਹੈ।
ਇਹ ਖੇਤਾਂ 'ਚ ਡਿੱਗੀ ਹੈ ਜੀ?
ਖੇਤਾਂ 'ਚ ਡਿੱਗੀ ਹੈ ਬਿਲਕੁਲ ਜੀ।
ਕਿਹਾ ਜਾ ਰਿਹਾ ਕਿ ਕਈ ਘਰਾਂ ਦੇ ਵਿੱਚ ਵੀ ਛੋਟੇ ਟੁਕੜੇ ਡਿੱਗੇ।
ਨਹੀਂ ਨਹੀਂ, ਬਿਲਕੁਲ ਇਹੋ ਜਿਹੀ ਕੋਈ ਗੱਲਬਾਤ ਨਹੀਂ। ਕੋਈ ਲਿਆਓ ਪੀਸ ਪੇਸ਼ ਕਰ, ਕੁਛ ਨਹੀਂ ਇਹੋ ਜਿਹੀ ਗੱਲਬਾਤ।
ਮਸਲਾ ਜੀ ਹੈ।
ਇੱਥੇ ਜੀ ਇੱਕ ਕੋਈ ਮਿਜ਼ਾਈਲ ਦਾ ਪਾਰਟ ਇੱਕ ਕੋਈ ਡਿੱਗਾ ਆ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ, ਇਹ ਟੈਕਨੀਕਲ ਟੀਮਾਂ ਇੱਥੇ ਆਰਮੀ ਦੀਆਂ ਆਈਆਂ ਨੇ, ਉਹ ਸਾਰਾ ਡਿਟੇਲ ਦੇ ਬਾਰੇ ਜਾਂਚ ਕਰ ਰਹੇ ਔਰ ਇਹਦੇ ਬਾਰੇ ਜਾਣਕਾਰੀ ਦੇਣਗੇ। ਇਹ ਮੱਖਣ ਮੰਡੀ ਔਰ ਜੇਠੂਵਾਲ ਦੇ ਵਿੱਚ ਜਗ੍ਹਾ ਹੈ, ਮ- ਜਗ੍ਹਾ ਲੋਕੇਸ਼ਨ ਜਿਹੜੀ ਇਸ ਵੇਲੇ ਮੱਖਣ ਮੰਡੀ ਪਿੰਡ ਦੀ ਪੈਂਦੀ ਹੈ। ਸੋ ਆਰਮੀ ਵੀ ਪਹੁੰਚੀ ਹੈ, ਫੋਰਸਸ ਵੀ ਇੱਥੇ ਪਹੁੰਚੀਆਂ ਨੇ।
ਸਰ, ਜੇਠੂਵਾਲ 'ਚ ਵੀ ਡਿੱਗੇ ਨੇ ਕੁਝ ਸ਼ੈਲ ਡਿੱਗੇ ਨੇ?
ਇਹ ਇਦਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰਟ ਦੇ ਦੋ ਤਿੰਨ ਹਿੱਸੇ ਹੋਏ ਨੇ, ਉਹ ਕੁਝ ਉੱਥੇ ਡਿੱਗ ਗਿਆ, ਕੁਝ ਇੱਥੇ ਡਿੱਗ ਗਿਆ। ਸੋ ਇਹ ਤੇ ਨਪਾਕ ਇਰਾਦੇ ਨੇ pakistan ਦੇ। ਸਾਨੂੰ ਉਹ ਦੇਖੋ, ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ, ਦੱਸਿਆ ਕਿ ਕਿਹੜਾ ਕਿਹੜਾ ਅੱਤਵਾਦੀ ਕਿਹੜੇ ਕਿਹੜੀ ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ ਕਿਹੜੇ ਉਹਨੇ ਕਾਂਡ ਸਾਡੇ ਦੇਸ਼ 'ਚ ਕੀਤੇ ਆ, ਡਿਟੇਲ ਜਾਣਕਾਰੀ ਦਿੱਤੀ ਹੈ। ਪਰ ਉਹਨੂੰ ਅਸੀਂ pakistan ਨੂੰ ਇਹ ਪੁੱਛੋ ਕਿ ਇੱਥੇ ਸਿਵਲੀਅਨ ਦੇ ਉੱਤੇ ਬੰਬ ਮਾਰੇ ਤੈਨੂੰ ਕੀ ਲੱਭਣਾ? ਜਾਂ ਤੇ ਕੋਈ ਦੱਸ ਵੀ ਇਹਨਾਂ ਦੇ ਜੇਠੂਵਾਲ ਜਾਂ ਇੱਥੋਂ ਕੋਈ ਅ, ਮੱਖਣ ਮੰਡੀ ਤੋਂ ਤੇਰਾ ਕੋਈ ਨੁਕਸਾਨ ਕਰਨ ਗਿਆ ਉੱਥੇ, ਜਾਂ ਇੱਥੋਂ ਕੋਈ ਅੱਤਵਾਦੀ ਜੇ ਪੈਦਾ ਕੀਤੇ ਆ। ਮਤਲਬ ਅੱਤਵਾਦ ਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਲੂਸ ਕੱਢ ਰੱਖਿਆ, ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾਲ ਕਰ ਸਕਦਾ, ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ। ਸੋ pakistan ਨੇ ਅੱਤਵਾਦੀ ਪੈਦਾ ਕੀਤੇ ਆ, ਉਹ ਉਹਦੇ ਵੀ ਦਿਵਾਲੇ ਹੋਏ ਨੇ। ਇਹ ਜਿਹੜੇ ਸਾਡੇ ਦੁਆਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦਾ ਹੈ, ਉਹ ਜਾ ਕੇ ਸਾਡਾ ਨੁਕਸਾਨ ਕਰਦੇ। ਸਾਡੇ ਦੇਖੋ ਜਿਹੜੇ ਅਹ, ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ, ਇੱਕ ਗੱਲ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁਣ ਚੁਣ ਕੇ ਮਾਰਿਆ, ਪੁੱਛ ਪੁੱਛ ਕੇ ਮਾਰਿਆ। ਸੋ ਇਸ ਵੇਲੇ pakistan ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ, ਗਰੀਬੀ ਦੇ, ਮਹਿੰਗਾਈ ਦੇ, ਭੁੱਖਮਰੀ ਦੇ, ਤੇ ਉਹ ਉਹਦੇ ਤੋਂ ਹੀ ਬਾਜੇ ਬੜੀ ਵੱਡੀ ਗੱਲ ਹੈ। ਉਹਨੂੰ ਆਪਣੇ ਨੂੰ ਗਾਂਹ ਵਧਣ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਾਡੇ ਦੇਸ਼ ਦੇ ਸਿਵਲਿੰਗ ਦੇ ਉੱਤੇ ਹਮਲੇ ਕਰੇ।
ਔਜਲਾ ਸਾਹਿਬ, ਪੈਨਿਕ ਬੜੀ ਹੈ ਲੋਕਾਂ ਦੇ ਵਿੱਚ, ਕੀ ਲੋਕ?
ਪੈਨਿਕ ਦੇਖੋ, ਝਗੜਾ ਤੇ ਕਿਤੇ ਘਰ 'ਚ ਹੋਵੇ ਉਹਦੀ ਹੋ ਜਾਂਦੀ ਹੈ, ਤੇ ਜਦੋਂ ਜੰਗ ਦਾ ਮਾਹੌਲ ਹੋਵੇ ਮਾੜੀ ਮੋਟੀ ਤੇ ਹੁੰਦੀ ਹੈ, ਪਰ ਫਿਰ ਵੀ ਤੁਸੀਂ ਵੇਖੋ ਨਾ, ਲੋਕ ਸਾਡੇ ਵਾਲੇ ਦੇ ਨੂੰ ਚੁੱਕਣ ਨੂੰ ਫਿਰਦੇ ਮਜਾਇਲ ਨੂੰ ਮੋਢਿਆਂ ਤੇ, ਉਹਦੇ ਅਸੀਂ ਚੁੱਕ ਕੇ ਲੈ ਜਾਂਦੇ ਆ। ਇਹ ਤੁਸੀਂ ਪੰਜਾਬੀ ਬਹਾਦਰ ਕੌਮ ਹੈ, ਇਹਨਾਂ ਦਾ ਤੁਸੀਂ ਗੱਲ ਇੱਕ ਵੱਖਰੇ ਤਰੀਕੇ ਦੀ ਕੌਮ ਹੈ। ਉਹਦੇ ਉਹਨਾਂ ਨੂੰ ਬੜੇ ਜ਼ੋਰ ਨਾਲ ਪਰੇ ਕੀਤਾ ਵੀ ਭਰਾਓ ਰਹਿਣ ਦੋ, ਇਹ ਨਹੀਂ ਗਾ ਚੀਜ਼ ਆਪਾਂ ਕਰਨੀ।
ਸਰ, ਜਿਵੇਂ ਕੱਲ੍ਹ ਪੰਜ ਧਮਾਕੇ ਵੀ ਸ਼ਹਿਰ ਦੇ ਵਿੱਚ ਸੁਣੇ ਗਏ, ਉਸ ਤੋਂ ਬਾਅਦ ਬਲੈਕਆਊਟ ਵੀ ਹੋ ਗਈ, ਕੀ ਉਹਦੇ ਨਾਲ ਰਿਲੇਟਡ ਹੈ ਹਮ ਸਮਝ ਸਕਦੇ ਤੁਸੀਂ?
ਇਹ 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 ਜਾਣਕਾਰੀ ਤੁਹਾਨੂੰ ਅਥਾਰਟੀ ਦੇ ਸਕਦੀ, ਪ੍ਰਸ਼ਾਸਨ ਦੇ ਸਕਦਾ, ਮੈਂ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ, ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ।
ਇਹ- ਇਹ-
ਹੁਣ ਉਹ ਹਵਾ 'ਚ ਗੱਲਾਂ ਬਣਾ ਦੋ, ਉਹਦਾ ਕੋਈ ਮਤਲਬ ਨਹੀਂ ਬਣਦਾ। ਜੇ ਕੋਈ ਚੀਜ਼ ਹੁਣ ਸਵੇਰ ਤੱਕ ਸਾਨੂੰ ਨਹੀਂ ਸੀ ਪਤਾ, ਹੁਣ ਜਦੋਂ ਅਸੀਂ ਆ ਕੇ ਆ ਕੇ ਵੇਖੀ ਵੀ ਵਾਕਿਆ ਇਹ ਮਿਜ਼ਾਈਲ ਦਾ ਟੁਕੜਾ ਹੈ।
ਸਰ, ਜਿਵੇਂ ਅ, ਪੰਧੇਰ ਕਲਾਂ 'ਚ ਵੀ ਡਿੱਗੀ ਹੈ ਜਾਂ ਅ,
ਬਿਲਕੁਲ ਉਹਦਾ ਹੀ ਹਿੱਸਾ ਹੋ ਸਕਦੇ ਨੇ। ਦੇਖੋ, ਦੁਸ਼ਮਣ ਦਾ ਕਾਹਦਾ ਗੁੱਸਾ ਕਰਨਾ, ਉਹਨੇ ਤਾਂ ਇਹ ਕੰਮ ਕਰਨੇ ਨੇ, ਉਹ ਸਿਵਲੀਅਨ ਨੂੰ ਟਾਰਗੇਟ ਕਰ ਰਿਹਾ ਹੈ।
ਸਰ, ਤੁਹਾਨੂੰ ਤਾਂ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਪੈਨਿਕ ਨਾ ਹੋਣ, ਲੋਕ ਜੋ ਉਹਨਾਂ ਨੂੰ ਪਹਿਲਾਂ ਹੀ ਬਰੀਫ ਕਰ ਦੇਣਾ ਚਾਹੀਦਾ?
ਬਿਲਕੁਲ, ਪ੍ਰਸ਼ਾਸਨ ਨੂੰ ਹਰ ਘੰਟੇ ਦੋ ਚਾਰ ਘੰਟੇ ਬਾਅਦ ਬਰੀਫਿੰਗ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਰਹੇ, ਲੋਕੀ ਇਹਦੀ ਜਾਣਕਾਰੀ, ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਗੱਲ ਦੀ। ਪਰ ਲੋਕਾਂ ਨੂੰ ਇੱਕੋ ਹੀ ਬੇਨਤੀ, ਆਪਣੇ ਘਰਾਂ 'ਚ ਰਹੋ, ਆਪਣੇ ਆਂਢ ਗੁਆਂਢ ਦੇ ਨਾਲ ਚਾਹ ਪਾਣੀ ਪੀਓ, ਜਿਹਦੇ ਨਾਲ ਨਹੀਂ ਬੋਲਦੇ ਉਹਦੇ ਨਾਲ ਵੀ ਬੋਲੋ। ਇਹ ਜਿਹੜੇ ਗੁਆਂਢੀ ਰਿਸ਼ਤੇ ਪਹਿਲੋਂ ਕੰਮ ਆਉਣੇ ਆ, ਰਿਸ਼ਤੇਦਾਰ ਤੇ ਦੂਰ ਹੈ, ਭੈਣ ਭਰਾ ਵੀ ਦੂਰ ਹੋਣੇ ਆ, ਤੇ ਜੰਗ ਦੇ ਮਾਹੌਲ 'ਚ ਤੇ ਵੈਸੇ ਦੂਰੋਂ ਕਿਸੇ ਨੇ ਆਉਣਾ ਜਾਣਾ ਔਖਾ ਹੋਣਾ ਜੇ ਕੋਈ ਹੁੰਦਾ ਵੀ ਆ। ਤੇ ਤੁਸੀਂ ਇਸ ਕਰਕੇ ਆਹ ਜਿਹੜੇ ਦੋ ਚਾਰ ਦਸ ਦਿਨ ਇਹਦੇ 'ਚ ਆਰਾਮ ਨਾਲ ਘਰਾਂ ਦੇ ਵਿੱਚ ਹੀ ਰਹੋ।